ਸਸੀ ਗਰ ਜੀ ਸਾਰਿਆਂ ਨੂੰ ਤੁਹਾਨੂੰ ਪਤਾ ਜਿਵੇਂ ਪਿਛਲੇ ਕੁਝ ਘੰਟਿਆਂ ਚ ਬਾਰਿਸ਼ ਦੇ ਵਿੱਚ ਰੁਕਾਵ ਹੋਇਆ ਹੈਗਾ ਤੇ ਪਿੱਛੋਂ ਪਾਣੀ ਵੀ ਆਣਾ ਜਿਹੜਾ ਕਟਿਆ ਹੈਗਾ ਸਾਡੇ ਗਿੱਦੜਪਿੰਡੀ ਦੇ ਵਿੱਚ ਜਿੱਥੋਂ ਸਤਲੁਜ ਦਰਿਆ ਲੰਘਦਾ ਉੱਥੇ ਕਾਫੀ ਜਿਹੜਾ ਪਾਣੀ ਹੁਣ ਕਟਿਆ ਜਿਹੜਾ ਕੱਲ 2 ਲੱਖ ਤੋਂ ਵੱਧ ਕਿਊਸੇ ਪਾਣੀ ਜਾ ਰਿਹਾ ਸੀ ਹੁਣ ਇਸ ਵੇਲੇ ਲਗਭਗ 1 ਲੱਖ 65000 ਕਿਊਸੇ ਜਿਹੜਾ ਪਾਣੀ ਉੱਥੋਂ ਚੱਲਦਾ ਪਿਆ ਜਿਹੜਾ ਕਿ ਬਹੁਤ ਹੀ ਜਿਹੜਾ ਉਹਦੇ ਵਿੱਚ ਸਾਨੂੰ ਫਾਇਦਾ ਹੋਇਆ ਹੈਗਾ ਕੱਲ ਮੈਂ ਵਧਾਈ ਦੇਣਾ ਚਾਹੁੰਦਾ ਇੱਥੇ ਲੋਕਲ ਸਾਡੇ ਜਿਹੜੇ ਡਰਾਈਵਰ ਯੰਗ ਮੁੰਡੇ ਸੀਗੇ ਤੇ ਨਾਲ ਸਾਡੀ ਐਨਡੀਆਰਫੀ ਟੀਮ ਸੀ ਜਿਨ੍ਹਾਂ ਨੇ ਪੁਲ ਦੇ ਥੱਲੇ ਇੱਕ ਫਸੀ ਹੋਈ ਕਾਫੀ ਛੇੜੀ ਰਿਕਵਰਡ ਸੀ ਬੂਟੀ ਜਾਂ ਦੱਕਾ ਤਾਂ ਅਗੇ ਫਸ ਕੇ ਸੀ ਉਹਨਾਂ ਨੂੰ ਆਪ ਬੜੀ ਦਲੇਰੀ ਨਾਲ ਜਾ ਕੇ ਕੱਢਿਆ ਤੇ ਜਿੱਤ ਨਾਲ ਸਾਡਾ ਜਿਹੜਾ ਪਾਣੀ ਸੀ ਉਹ ਕਾਫੀ ਨਿਕਲ ਗਿਆ ਸਾਡੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਸੀ ਜਾਂ ਮੁਲਾਜ਼ਮ ਸੀ ਉਹਨਾਂ ਨੇ ਵੀ ਬਹੁਤ ਮਿਹਨਤ ਨਾਲ ਉਹ ਜਿਹੜਾ ਕਲੀਅਰ ਕੀਤਾ ਹਰ ਸਾਲ ਜਿਹੜੇ ਇਸ ਇਸ ਦੇ ਨਾਲ ਜਦੋਂ ਡਾਫ ਲੱਗਦੀ ਸੀ ਤੇ ਕਾਫੀ ਸਾਡੇ ਪਿੰਡ ਜਿਹੜੇ ਪ੍ਰਭਾਵਿਤ ਹੁੰਦੇ ਸੀ ਹੁਣ ਵੀ ਇਸ ਵੇਲੇ ਅਸੀਂ ਜਿਹੜੇ ਸਾਡੇ ਮੇਨ ਬੰਦ ਹੈਗੇ ਉੱਥੇ ਖੜੇ ਹਾਂ ਪਰਮਾਤਮਾ ਦੀ ਬਹੁਤ ਵੱਡੀ ਮਿਹਰ ਹੈ ਕਿ ਸਾਡੇ ਦਿਲੰਦਰ ਦੇ ਸਾਰੇ ਜਿਹੜੇ ਮੇਨ ਬੰਨ ਹੈ ਉਹ ਸੁਰੱਖਿਅਤ ਨੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਸ ਵੇਲੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਕਿਉਂਕਿ ਪਿੱਛੋਂ ਵੀ ਪਾਣੀ ਜਿਹੜਾ ਇਸ ਵੇਲੇ ਲਗਾਤਾਰ ਘਟਦਾ ਪਿਆ ਜੇ ਕਿਤੋਂ ਪਿੱਛੋਂ ਕੋਈ ਪਾਣੀ ਵਾਧ ਛੱਡਿਆ ਜਾਂਦਾ ਤਾਂ ਅਸੀਂ ਮੁਰ ਜਿਹੜੀ ਐਡਵਾਈਜ਼ਰੀ ਹੈ ਲੋਕਾਂ ਨੂੰ ਜਾਰੀ ਕਰਾਂਗੇ ਪਰ ਹਾਲਾਤ ਕਾਫੀ ਚੰਗੇ ਆ ਸਮਾਨੇ ਹੁੰਦੇ ਜਾ ਰਹੇ ਨੇ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਬਿਲਕੁਲ ਵੀ ਘਬਰਾਉਣਾ ਨਾ ਬਿਲਕੁਲ ਵੀ ਮੰਚ ਪੈਣਾ ਪਤਾ ਕਰਨ ਇਸੇ ਤਰ੍ਹਾਂ ਆਪਾਂ ਨਾਲ ਮਿਲ ਕੇ ਨਾਲ ਰਲ ਕੇ ਸਾਰੇ ਲੋਕਾਂ ਦੇ ਸਾਡੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਮੁਸੀਬਤ ਆਈ ਹੋਈ ਹੈ ਉਹਨੂੰ ਆਪਾਂ ਦੂਰ ਕਰਾਂਗੇ ਤੇ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ